ਕਹਿੰਦੇ ਆ ਕਿ ਜ਼ਮਾਨਾ ਬੜਾ ਫਾਰਵਰਡ ਹੋ ਗਿਆ, ਹੁਣ ਲੋਕ ਬੜੇ ਸਿਆਣੇ ਹੋ ਗਏ, ਬੜੇ ਸੂਝਵਾਨ ਹੋ ਗਏ ਤੇ ਲੋਕ ਮੁੰਡੇ ਕੁੜੀ ਵਿੱਚ ਕੋਈ ਵੀ ਫਰਕ ਨਹੀਂ ਕਰਦੇ। ਪਰ ਅਫਸੋਸ ਕਿ ਇਹ ਗੱਲਾਂ ਮੈਨੂੰ ਲੱਗਦਾ ਕਿ ਸਿਰਫ ਕਹਿਣ ਦੀਆਂ ਹੀ ਨੇ। ਥੋੜ੍ਹੇ ਲੋਕ ਨੇ ਜਿਹੜੇ ਇਸ ਗੱਲ ਦੇ ਵਿੱਚੋਂ ਨਿਕਲ ਗਏ, ਇਸ ਗੱਲ ਤੋਂ ਉੱਪਰ ਉੱਠ ਗਏ। ਉਹਨਾਂ ਨੂੰ ਲੱਗਦਾ ਹੋਵੇਗਾ ਕਿ ਕੁੜੀ ਤੇ ਮੁੰਡੇ ਵਿੱਚ ਕੋਈ ਫਰਕ ਨਹੀਂ, ਪਰ ਅੱਜ ਵੀ ਕਈ ਪਿਛਲੀ ਸੋਚ ਵਾਲੇ, ਪਛੜੀ ਸੋਚ ਵਾਲੇ ਲੋਕ ਮੁੰਡੇ ਤੇ ਕੁੜੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਸਮਝਦੇ ਨੇ। ਉਹਨਾਂ ਨੂੰ ਲੱਗਦਾ ਕਿ ਜੇ ਸਾਡੇ ਘਰ ਮੁੰਡਾ ਨਾ ਹੋਇਆ ਤਾਂ ਸ਼ਾਇਦ ਪਤਾ ਨਹੀਂ ਸਾਨੂੰ ਕਿੰਨਾ ਕੁ ਘਾਟਾ ਪੈ ਜਾਵੇਗਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਔਰਤ ਨੇ ਮੁੰਡੇ ਦੀ ਚਾਹਤ ਲਈ ਉਹ ਕੁਛ ਕੀਤਾ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਉਸ ਦਾ ਸਿੱਟਾ ਇੰਨਾ ਭਿਆਨਕ ਨਿਕਲਿਆ, ਇੱਕ ਮੁੰਡੇ ਦੀ ਚਾਹਤ ਕਾਰਨ ਕਈ ਜ਼ਿੰਦਗੀਆਂ ਬਰਬਾਦ ਹੋ ਗਈਆਂ ਤੇ ਦੋ ਲੋਕਾਂ ਦੀ ਮੌਤ ਹੋ ਗਈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਮੁਰਾਦਾਬਾਦ, ਇਸ ਦਾ ਥਾਣਾ ਕਟਗਰ, ਇਸ ਦਾ ਇੱਕ ਮੁਹੱਲਾ ਗਾਡੀ ਖਾਨਾ। ਤੇਰਾਂ ਚੌਦਾਂ ਮਈ ਦੋ ਹਜ਼ਾਰ ਚੌਵੀ ਦੀ ਰਾਤ ਦੀ ਤਕਰੀਬਨ ਦੋ ਵਜੇ ਦੀ ਗੱਲ ਹੈ। ਇੱਕ ਘਰ ਦੇ ਵਿੱਚ ਚਾਰ ਮੈਂਬਰ ਸਨ, pati patni, ਉਹਨਾਂ ਦੀਆਂ ਦੋ ਬੇਟੀਆਂ। ਪਤੀ ਦਾ ਨਾਂ ਅਨਿਲ, ਜੋ ਕਿ ਇੱਕ ਪਿੱਤਲ ਫੈਕਟਰੀ ਦਾ ਮਾਲਕ ਸੀ। ਉਸ ਦੀ ਪਤਨੀ ਤਨੂ ਤੇ ਉਸ ਦੀਆਂ ਦੋ ਬੇਟੀਆਂ, ਇੱਕ ਤੇਰਾਂ ਸਾਲਾ ਤੇ ਇੱਕ ਅੱਠ ਸਾਲਾ। ਰਾਤ ਦੇ ਤਕਰੀਬਨ ਦੋ ਵਜੇ ਉਸ ਘਰ ਦੇ ਵਿੱਚੋਂ ਅਨਿਲ ਦੀ ਪਤਨੀ ਤੇ ਉਸ ਦੀ ਤੇਰਾਂ ਸਾਲਾ ਬੇਟੀ ਦੀ ਚੀਕਣ ਦੀ ਆਵਾਜ਼ ਲੋਕਾਂ ਨੂੰ ਸੁਣਾਈ ਦਿੱਤੀ। ਉਹ ਉੱਚੀ ਉੱਚੀ ਚੀਕਾਂ ਮਾਰਦੀਆਂ ਰੋਂਦੀਆਂ ਨੇ ਤੇ ਫਿਰ ਮੌਕੇ ਤੇ ਆਂਢੀ ਗੁਆਂਢੀ ਉਸ ਘਰ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆ ਕਿ ਕੀ ਗੱਲ ਹੋ ਗਈ, ਤੁਸੀਂ ਚੀਕਾਂ ਕਿਉਂ ਮਾਰ ਰਹੀਆਂ, ਤੁਸੀਂ ਰੋ ਕਿਉਂ ਰਹੀਆਂ? ਤਾਂ ਅਨਿਲ ਦੀ ਪਤਨੀ ਤਨੂ ਅੰਦਰ ਵੱਲ ਇਸ਼ਾਰਾ ਕਰਦੀ ਹੈ ਤੇ ਜਦੋਂ ਲੋਕ ਅੰਦਰ ਜਾ ਕੇ ਦੇਖਦੇ ਆ, ਕਮਰੇ ਦੇ ਵਿੱਚ ਅਨਿਲ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਸੀ। ਸਾਰੇ ਕਮਰੇ ਦੇ ਵਿੱਚ ਬਲੱਡ ਫੈਲਿਆ ਹੋਇਆ ਸੀ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਮੌਕੇ ਤੇ ਆਉਂਦੀ ਹੈ।
ਤੇ ਉਸ ਤੋਂ ਬਾਅਦ ਜਦੋਂ ਪੁਲਿਸ ਇਸ ਸਾਰੀ ਘਟਨਾ ਬਾਰੇ ਅਨਿਲ ਦੀ ਪਤਨੀ ਤਨੂ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ ਤਾਂ ਤਨੂ ਦੇ ਉੱਪਰ ਪਤੀ ਦੀ ਮੌਤ ਦਾ ਅਸਰ ਹੋ ਗਿਆ ਸੀ ਕਿ ਉਹ ਬੇਹੋਸ਼ ਹੋ ਜਾਂਦੀ ਹੈ। ਪਰ ਤਨੂ ਦੀ ਬੇਟੀ, ਜਿਸ ਤੋਂ ਜਦੋਂ ਪੁਲਿਸ ਨੇ ਪੁੱਛਿਆ ਕਿ ਬੇਟਾ ਕੀ ਗੱਲ ਹੋਈ ਸੀ, ਇਹ ਜੋ ਅਨਿਲ ਦੀ ਤੇਰਾਂ ਸਾਲਾ ਬੇਟੀ ਸੀ ਇਸ ਦਾ ਨਾਂ ਮਾਨਵੀ ਸੀ ਤੇ ਇਸ ਦੀ ਜੋ ਅੱਠ ਸਾਲਾ ਬੇਟੀ ਸੀ ਉਸ ਦਾ ਨਾਂ ਕਾਵਿਆ ਸੀ। ਹੁਣ ਪੁਲਿਸ ਜਦੋਂ ਮਾਨਵੀ ਤੋਂ ਪੁੱਛਦੀ ਹੈ ਕਿ ਬੇਟਾ ਕੀ ਗੱਲ ਹੋ ਗਈ ਸੀ, ਤਾਂ ਉਸ ਨੇ ਕਿਹਾ ਕਿ ਸਾਡੇ ਘਰ ਦੋ ਮੁੰਡੇ ਮੋਹਿਤ ਤੇ ਅਮੋਦ ਗੁਪਤਾ, ਦੋ ਮੁੰਡੇ ਆਏ। ਜਦੋਂ ਮੇਰੀ ਅੱਖ ਖੁੱਲੀ ਮੈਂ ਦੇਖਿਆ ਤਾਂ ਉਹ ਮੇਰੇ ਪਿਤਾ ਨੂੰ ਚਾਕੂਆਂ ਨਾਲ ਮਾਰ ਰਹੇ ਸੀ। ਮੈਂ ਉਹਨਾਂ ਨੂੰ ਹਟਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਉਦੋਂ ਤੱਕ ਮੇਰੇ ਪਿਤਾ ਦੇ ਚਾਕੂ ਮਾਰੇ ਜਦੋਂ ਤੱਕ ਉਹਨਾਂ ਦੀ ਮੌਤ ਨਹੀਂ ਹੋ ਗਈ। ਇਹ ਗੱਲ ਸੁਣ ਕੇ ਪੁਲਿਸ ਵਾਲੇ ਕਹਿੰਦੇ ਆ ਕਿ ਤੂੰ ਅਮੋਦ ਤੇ ਮੋਹਿਤ ਨੂੰ ਕਿਵੇਂ ਜਾਣਦੀ ਆ? ਤਾਂ ਕੁੜੀ ਨੇ ਕਿਹਾ, ਮਾਨਵੀ ਨੇ ਕਿਹਾ ਕਿ ਉਹ ਪਹਿਲਾਂ ਵੀ ਸਾਡੇ ਘਰ ਆਉਂਦੇ ਨੇ। ਹੁਣ ਪੁਲਿਸ ਅਮੋਦ ਗੁਪਤਾ ਅਤੇ ਮੋਹਿਤ ਦੀ ਭਾਲ ਦੇ ਵਿੱਚ ਜੁਟ ਜਾਂਦੀ ਹੈ। ਪਰ ਪੁਲਿਸ ਜਦੋਂ ਅਮੋਦ ਦੇ ਘਰ ਜਾਂਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਅਮੋਦ ਦੀ ਤਾਂ ਮੌਤ ਹੋ ਗਈ, ਕਿਉਂਕਿ ਉਹ ਕੈਂਸਰ ਦਾ ਮਰੀਜ਼ ਸੀ ਤੇ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ। ਪੁਲਿਸ ਨੂੰ ਪਤਾ ਲੱਗਿਆ ਕਿ ਉਸ ਬੰਦੇ ਦੀ ਤਾਂ ਰਾਤ ਮੌਤ ਹੋ ਗਈ। ਹੁਣ ਪੁਲਿਸ ਦੇ ਸਾਹਮਣੇ ਮੋਹਿਤ ਮੋਹਿਤ ਜੋ ਕਿ ਅਮੋਦ ਦੇ ਘਰ ਵਿੱਚ ਹੀ ਕਿਰਾਏ ਤੇ ਰਹਿੰਦਾ ਸੀ, ਇਸ ਦੀ ਹੁਣ ਪੁਲਿਸ ਭਾਲ ਕਰਦੀ ਹੈ। ਤੇ ਜੋ ਅਨਿਲ ਦੀ ਪਤਨੀ ਹੁੰਦੀ ਹੈ ਤਨੂ, ਉਹ ਵੀ ਹੋਸ਼ ਦੇ ਵਿੱਚ ਆ ਜਾਂਦੀ ਹੈ ਤੇ ਉਸ ਤੋਂ ਵੀ ਪੁੱਛਿਆ ਜਾਂਦਾ ਹੈ ਕਿ ਇਹ ਕਿੱਦਾਂ ਹੋਇਆ, ਇਹ ਸਾਰਾ ਕੁਝ ਕਿਵੇਂ ਹੋਇਆ। ਤਾਂ ਅਨਿਲ ਦੀ ਪਤਨੀ ਨੇ ਕਿਹਾ ਕਿ ਜਦੋਂ ਇਹਨਾਂ ਨੇ ਰਾਤ ਤਕਰੀਬਨ ਇੱਕ ਵਜੇ ਦੇ ਆਸ-ਪਾਸ ਸਾਡੇ ਘਰ ਦਾ ਆ ਕੇ ਗੇਟ ਖੜਕਾਇਆ ਤੇ ਕਿਹਾ ਕਿ ਅਸੀਂ ਫਰਮ ਦੇ ਪੈਸੇ ਲੈਣੇ ਆ, ਜਦੋਂ ਹੀ ਮੇਰੇ ਪਤੀ ਨੇ ਗੇਟ ਖੋਲ੍ਹਿਆ ਤਾਂ ਇਹਨਾਂ ਨੇ ਉਸ ਉੱਪਰ ਚਾਕੂਆਂ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਅਤੇ ਅਨਿਲ ਦੇ ਸਰੀਰ ਉੱਪਰ ਤਕਰੀਬਨ ਚਾਕੂਆਂ ਦੇ ਵੀਹ ਤੋਂ ਜ਼ਿਆਦਾ ਵਾਰ ਕੀਤੇ ਹੋਏ ਸੀ। ਹੁਣ ਪੁਲਿਸ ਮੋਹਿਤ ਦੀ ਭਾਲ ਵਿੱਚ ਲੱਗਦੀ ਹੈ ਤੇ ਆਖਰ ਮੋਹਿਤ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਹੁਣ ਪੁਲਿਸ ਮੋਹਿਤ ਤੋਂ ਪੁੱਛਗਿੱਛ ਕਰਦੀ ਹੈ ਕਿ ਦੱਸ ਤੂੰ ਅਨਿਲ ਦਾ ਖੂਨ ਕਿਉਂ ਕੀਤਾ? ਤੇ ਉਸ ਤੋਂ ਬਾਅਦ ਮੋਹਿਤ ਪੁਲਿਸ ਨੂੰ ਇੱਕ ਨਾਂ ਦੱਸਦਾ ਹੈ, ਉਹ ਨਾਂ ਹੁੰਦਾ ਹੈ ਕਨ੍ਹਈਆ। ਉਸ ਤੋਂ ਬਾਅਦ ਪੁਲਿਸ ਕਨ੍ਹਈਆ ਦੀ ਭਾਲ ਕਰਦੀ ਹੈ। ਇਹ ਸੰਭਲ ਦਾ ਰਹਿਣ ਵਾਲਾ ਹੁੰਦਾ ਤੇ ਬਾਲਾ ਜੀ ਦਾ ਦਰਬਾਰ ਵੀ ਲਾਉਂਦਾ ਹੈ। ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਦਰਅਸਲ ਇਹ ਦੱਸਦਾ ਹੈ ਕਿ ਅੱਜ ਤੋਂ ਤਕਰੀਬਨ ਦਸ ਮਹੀਨੇ ਪਹਿਲਾਂ, ਯਾਨੀ ਸਤੰਬਰ ਦੋ ਹਜ਼ਾਰ ਤੇਈ ਦੇ ਲਗਭਗ ਗੱਲ ਹੈ, ਅਨਿਲ ਦੀ ਪਤਨੀ ਤਨੂ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਆਪਣੇ ਦੋ ਬੇਟੀਆਂ ਨੇ, ਇੱਕ ਪੁੱਤਰ ਵੀ ਹੋਣਾ ਚਾਹੀਦਾ, ਇੱਕ ਬੇਟਾ ਵੀ ਹੋਣਾ ਚਾਹੀਦਾ। ਪਰ ਅਨਿਲ ਉਸ ਦੀ ਇਸ ਗੱਲ ਤੇ ਧਿਆਨ ਨਹੀਂ ਦਿੰਦਾ। ਉਹ ਕਹਿੰਦਾ ਕਿ ਆਪਣੇ ਦੋ ਬੇਟੀਆਂ ਨੇ ਬਹੁਤ ਹੈ। ਪਰ ਅਨਿਲ ਦੀ ਪਤਨੀ ਉਸ ਨੂੰ ਕਹਿੰਦੀ ਹੈ ਕਿ ਨਹੀਂ, ਇੱਕ ਬੇਟਾ ਵੀ ਹੋਣਾ ਚਾਹੀਦਾ ਹੈ। ਪਰ ਅਨਿਲ ਨੇ ਉਸ ਦੀ ਗੱਲ ਉੱਤੇ ਬਿਲਕੁਲ ਧਿਆਨ ਨਹੀਂ ਦਿੱਤਾ। ਹੁਣ ਇੱਕ ਦਿਨ ਇਹ ਆਪਣੇ ਘਰ ਦੇ ਵਿੱਚ ਬੜੀ ਨਿਰਾਸ਼ ਬੈਠੀ ਹੁੰਦੀ ਹੈ ਤਾਂ ਇੱਕ ਗਵਾਂਢਣ ਇਸ ਦੇ ਕੋਲ ਆਉਂਦੀ ਹੈ ਤੇ ਉਹ ਇਸ ਨੂੰ ਪੁੱਛਦੀ ਹੈ ਕਿ ਕੀ ਗੱਲ ਹੋ ਗਈ, ਤੂੰ ਇੰਨੀ ਉਦਾਸ ਕਿਉਂ ਆ? ਤਾਂ ਤਨੂ ਨੇ ਕਿਹਾ ਕਿ ਮੇਰੇ ਦੋ ਬੇਟੀਆਂ ਨੇ ਤੇ ਮੈਂ ਆਪਣੇ ਪਤੀ ਅਨਿਲ ਨੂੰ ਕਿਹਾ ਕਿ ਆਪਣੇ ਬੇਟਾ ਹੋਣਾ ਚਾਹੀਦਾ, ਪਰ ਅਨਿਲ ਨੇ ਕਿਹਾ ਕਿ ਨਹੀਂ, ਦੋ ਬੇਟੀਆਂ ਹੀ ਠੀਕ ਹੈ। ਜਾਣੀ ਉਸ ਨੇ ਇਸ ਗੱਲ ਤੇ ਬਿਲਕੁਲ ਵੀ ਗੌਰ ਨਹੀਂ ਕੀਤੀ। ਤਾਂ ਉਹ ਔਰਤ ਤਨੂ ਨੂੰ ਕਹਿੰਦੀ ਹੈ ਕਿ ਇੱਕ tantrik ਹੈ ਜੋ ਬਾਲਾ ਜੀ ਦਾ ਦਰਬਾਰ ਲਾਉਂਦਾ ਹੈ ਸ਼ਨੀਵਾਰ ਨੂੰ, ਤੂੰ ਮੇਰੇ ਨਾਲ ਉਸ ਕੋਲ ਚੱਲ, ਉੱਥੇ ਜੋ ਵੀ ਮੰਨਤ ਮੰਗਦਾ ਉਹ ਪੂਰੀ ਹੁੰਦੀ ਹੈ। ਹੁਣ ਤਨੂ ਉਸ ਬੰਦੇ ਕੋਲ ਚਲੀ ਜਾਂਦੀ ਹੈ, ਉਸ tantrik ਕੋਲ ਚਲੀ ਜਾਂਦੀ ਹੈ ਜੋ ਬਾਲਾ ਜੀ ਦਾ ਦਰਬਾਰ ਲਾਉਂਦਾ ਸੀ। ਸ਼ਨੀਵਾਰ ਦਾ ਦਿਨ ਹੁੰਦਾ ਹੈ, ਜਦੋਂ ਤਨੂ ਉਸ ਨੂੰ ਮਿਲਦੀ ਹੈ, ਅੱਗੇ ਕਨ੍ਹਈਆ ਹੁੰਦਾ ਹੈ। ਇਸ ਨੂੰ ਜਦੋਂ ਮਿਲਦੀ ਹੈ ਤਾਂ ਇਹਨਾਂ ਦੀ ਆਪਸ ਦੇ ਵਿੱਚ ਜਾਣ ਪਛਾਣ ਹੁੰਦੀ ਹੈ। ਜਾਣ ਪਛਾਣ ਦੋਸਤੀ ਦੇ ਵਿੱਚ ਬਦਲ ਜਾਂਦੀ ਹੈ ਤੇ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਹੁਣ ਇਹ ਦਰਬਾਰ ਲਾਉਣ ਤੋਂ ਬਾਅਦ ਜਦੋਂ ਸਾਰੇ ਲੋਕ ਚਲੇ ਜਾਂਦੇ ਸੀ ਤਾਂ ਉਸ ਤੋਂ ਬਾਅਦ ਤਨੂ ਕਨ੍ਹਈਆ ਦੇ ਕੋਲ ਰਹਿੰਦੀ, ਜਾਣੀ ਕਈ ਕਈ ਘੰਟੇ ਇਹ ਇਕੱਠੇ ਰਹਿੰਦੇ, ਕਿਉਂਕਿ ਕਨ੍ਹਈਆ tantrik ਨੇ ਇਸ ਨੂੰ ਕਿਹਾ ਸੀ ਕਿ ਤੇਰੇ ਕੋਲ ਬੇਟਾ ਮੈਂ ਪੈਦਾ ਕਰਾਂਗਾ, ਤੇ ਇਹ ਸੰਬੰਧ ਵੀ ਬਣਾਉਂਦੇ ਨੇ। ਤੇ ਇਸ ਕਹਾਣੀ ਦੇ ਵਿੱਚ ਇੱਕ ਹੋਰ ਸ਼ਰਮਸ਼ਾਰ ਕਰਨ ਵਾਲੀ ਗੱਲ ਹੁੰਦੀ ਹੈ ਕਿ ਜੋ ਤਨੂ ਹੁੰਦੀ ਹੈ ਉਹ ਲੋਕਾਂ ਦੇ ਸਾਹਮਣੇ ਕਨ੍ਹਈਆ ਨੂੰ ਭਰਾ ਕਹਿੰਦੀ ਹੈ, ਜਾਣੀ ਕਹਿੰਦੀ ਹੈ ਕਿ ਇਹ ਮੇਰਾ ਮੂੰਹ ਬੋਲਿਆ ਹੋਇਆ ਭਰਾ ਗਾ, ਤੇ ਆਪਣੀਆਂ ਬੇਟੀਆਂ ਤੋਂ ਉਸ ਨੂੰ ਮਾਮਾ ਕਹਾਉਂਦੀ ਹੈ ਤੇ ਉਸ ਤੋਂ ਆਪਣੇ ਪਤੀ ਨੂੰ ਜੀਜਾ ਕਹਾਉਂਦੀ ਹੈ। ਜਾਣੀ ਹੁਣ ਇਹ ਗੱਲ ਹੋ ਗਈ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ, ਇਸ ਲਈ ਤਨੂ ਨੇ ਕਨ੍ਹਈਆ ਨੂੰ ਕਿਹਾ ਕਿ ਇਹ ਮੇਰਾ ਮੂੰਹ ਬੋਲਿਆ ਹੋਇਆ ਭਰਾ ਗਾ। ਹੁਣ ਇਹ ਕਿਤੇ ਨਾ ਕਿਤੇ ਬਾਹਰ ਵੀ ਜਾਂਦੇ ਨੇ, ਕਿਸੇ ਤੀਰਥ ਸਥਾਨ ਤੇ ਵੀ ਜਾਂਦੇ ਨੇ, ਉੱਥੇ ਤਨੂ ਆਪਣੀਆਂ ਬੇਟੀਆਂ ਨੂੰ ਨਾਲ ਲੈ ਕੇ ਜਾਂਦੀ ਆ, ਪਰ ਰਾਤ ਨੂੰ ਬੇਟੀਆਂ ਨੂੰ ਦੂਸਰੇ ਕਮਰੇ ਵਿੱਚ ਪਾ ਦਿੱਤਾ ਜਾਂਦਾ ਤੇ ਦੂਸਰੇ ਕਮਰੇ ਵਿੱਚ, ਅਲੱਗ ਕਮਰੇ ਦੇ ਵਿੱਚ ਕਨ੍ਹਈਆ ਤੇ ਤਨੂ ਸੌਂਦੇ ਆ। ਜਾਣੀ ਇਹ ਸੰਬੰਧ ਬਣਾਉਂਦੇ ਆ, ਕਿਉਂਕਿ ਤਨੂ ਨੂੰ ਇਹ ਹੁੰਦਾ ਕਿ ਮੇਰੇ ਮੁੰਡਾ ਹੋਵੇ, ਕਿਉਂਕਿ ਉਸ ਨੂੰ ਪੁੱਤਰ ਦੀ ਚਾਹ ਸੀ ਤੇ ਇਸ ਗੱਲ ਦਾ ਕਨ੍ਹਈਆ ਫਾਇਦਾ ਉਠਾਉਂਦਾ। ਤੇ ਜਦੋਂ ਅਨਿਲ ਕਿਸੇ ਕੰਮ ਘਰੋਂ ਬਾਹਰ ਗਿਆ ਹੁੰਦਾ ਤਾਂ ਇਹ tantrik ਇਹਨਾਂ ਦੇ ਘਰ ਆਉਂਦਾ, ਤਨੂ ਨੂੰ ਇਹਨਾਂ ਦੇ ਘਰ ਮਿਲਦਾ, ਜਾਣੀ ਇਹਨਾਂ ਦਾ ਹੁਣ ਮੇਲ ਜੋਲ ਜ਼ਿਆਦਾ ਵੱਧ ਚੁੱਕਿਆ ਸੀ। ਇੱਕ ਦਿਨ ਤਨੂ ਨੇ ਤੇ ਇਸ tantrik ਨੇ ਦੋਨਾਂ ਨੇ ਇੱਕ ਰੀਲ ਬਣਾਈ ਤੇ ਸੋਸ਼ਲ ਮੀਡੀਆ ਉੱਤੇ ਅਪਲੋਡ ਕਰ ਦਿੱਤੀ। ਅਪਲੋਡ ਕਰਨ ਤੋਂ ਬਾਅਦ ਉਹ ਰੀਲ ਵਾਇਰਲ ਹੋ ਗਈ। ਵਾਇਰਲ ਹੋਣ ਤੋਂ ਬਾਅਦ ਉਹ ਰੀਲ ਅਨਿਲ ਕੋਲ ਚਲੀ ਗਈ। ਅਨਿਲ ਨੇ ਦੇਖੀ। ਉਸ ਤੋਂ ਬਾਅਦ ਅਨਿਲ ਤਨੂ ਦੇ ਨਾਲ ਗੁੱਸੇ ਹੋਇਆ ਤੇ ਉਸ ਨੇ ਕਿਹਾ ਕਿ ਜੇ ਤੂੰ ਅੱਜ ਤੋਂ ਬਾਅਦ ਕਨ੍ਹਈਆ ਨੂੰ ਮਿਲੀ ਆਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਅੱਜ ਤੋਂ ਬਾਅਦ ਤੂੰ ਉਸ ਦੇ ਨਜ਼ਦੀਕ ਨਹੀਂ ਦੇਖਣੀ ਚਾਹੀਦੀ ਤੇ ਕਨ੍ਹਈਆ ਘਰੇ ਨਹੀਂ ਆਉਣਾ ਚਾਹੀਦਾ। ਜਾਣੀ ਅਨਿਲ ਨੂੰ ਇਹਨਾਂ ਉੱਪਰ ਪੂਰਾ ਸ਼ੱਕ ਹੋ ਗਿਆ। ਜਦੋਂ ਇਹ ਗੱਲ ਹੋਈ ਤਾਂ ਤਨੂ ਨੂੰ ਲੱਗਿਆ ਕਿ ਹੁਣ ਅਨਿਲ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ, ਕਿਉਂਕਿ ਅਨਿਲ ਕਰੋੜਪਤੀ ਬੰਦਾ ਸੀ। ਤਨੂ ਨੇ ਕਨ੍ਹਈਆ ਨੂੰ ਕਿਹਾ ਕਿ ਜੇ ਆਪਾਂ ਅਨਿਲ ਨੂੰ ਮਾਰ ਦਈਏ ਤਾਂ ਉਸ ਦੀ ਕਰੋੜਾਂ ਦੀ ਸੰਪਤੀ ਵੀ ਆਪਣੇ ਕੋਲ ਆ ਜਾਏਗੀ ਤੇ ਆਪਾਂ ਉਸ ਤੋਂ ਬਾਅਦ ਖੁਸ਼ ਰਹਾਂਗੇ ਤੇ ਤੂੰ ਇੱਕ ਮੈਨੂੰ ਬੇਟਾ ਦੇ ਦੇਵੇਂਗਾ। ਦੋ ਬੇਟੀਆਂ, ਇੱਕ ਬੇਟਾ ਤੇ ਕਰੋੜਾਂ ਦੀ ਸੰਪਤੀ, ਆਪਾਂ ਨੂੰ ਹੋਰ ਕੀ ਚਾਹੀਦਾ? ਆਪਾਂ ਆਰਾਮ ਨਾਲ ਜ਼ਿੰਦਗੀ ਕੱਟਾਂਗੇ, ਆਪਣੀ ਜ਼ਿੰਦਗੀ ਬੜੀ ਵਧੀਆ ਹੋਊਗੀ। ਇਹ ਕੁਝ ਜਦੋਂ ਕਨ੍ਹਈਆ ਨੂੰ ਤਨੂ ਨੇ ਕਿਹਾ ਤਾਂ ਕਨ੍ਹਈਆ ਨੂੰ ਵੀ ਲੱਗਿਆ ਕਿ ਪਲਾਨ ਬੜਾ ਚੰਗਾ ਗਾ, ਬੜਾ ਵਧੀਆ ਗਾ। ਇੱਕ ਅਨਿਲ ਨੂੰ ਜੇ ਆਪਾਂ ਰਸਤੇ ਦੇ ਵਿੱਚੋਂ ਹਟਾ ਦਈਏ ਤਾਂ ਸਭ ਕੁਝ ਵਧੀਆ ਹੋ ਸਕਦਾ। ਹੁਣ ਕਨ੍ਹਈਆ ਆਪਣੇ ਦੋ ਚੇਲੇ ਮੋਹਿਤ ਤੇ ਅਮੋਦ ਗੁਪਤਾ ਦੋਨਾਂ ਨੂੰ ਇਸ ਗੱਲ ਬਾਰੇ ਕਹਿੰਦਾ ਕਿ ਤੁਸੀਂ ਅਨਿਲ ਦਾ ਕਤਲ ਕਰਨਾ ਹੈ। ਦਿਨ ਮਿਥਿਆ ਜਾਂਦਾ ਤੇਰਾਂ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਦਾ। ਇਹ ਹੁਣ ਮੋਹਿਤ ਤੇ ਅਮੋਦ ਦੋਨੋਂ ਸ਼ਰਾਬ ਪੀਂਦੇ ਨੇ। ਕਨ੍ਹਈਆ ਅਨਿਲ ਅਤੇ ਅਮੋਦ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਅਨਿਲ ਦੇ ਘਰ ਕੋਲ ਛੱਡ ਜਾਂਦਾ ਹੈ। ਇੱਧਰ ਤਨੂ ਨੇ ਅਨਿਲ ਨੂੰ ਰਾਤ ਦੇ ਖਾਣੇ ਦੇ ਵਿੱਚ ਇੱਕ ਕੈਪਸੂਲ ਪਾ ਕੇ ਦੇ ਦਿੱਤਾ, ਜਿਸ ਨਾਲ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲਿਆ ਗਿਆ, ਉਸ ਨੂੰ ਸੁੱਧ-ਬੁੱਧ ਨਹੀਂ ਰਹੀ। ਜਦੋਂ ਮੋਹਿਤ ਅਤੇ ਅਮੋਦ ਦੋਨੋਂ ਇਸ ਦੇ ਘਰ ਆਉਂਦੇ ਨੇ, ਦਰਵਾਜ਼ਾ ਖੁੱਲ੍ਹਾ ਹੁੰਦਾ ਹੈ, ਉਹ ਸਿੱਧੇ ਅਨਿਲ ਦੇ ਕਮਰੇ ਦੇ ਵਿੱਚ ਜਾਂਦੇ ਨੇ ਤੇ ਅਨਿਲ ਉੱਤੇ ਚਾਕੂਆਂ ਨਾਲ ਵਾਰ ਕਰਦੇ ਨੇ ਤੇ ਤਨੂ ਕਹਿੰਦੀ ਹੈ ਕਿ ਇਸ ਦੇ ਦੋ ਤਿੰਨ ਚਾਕੂ ਵੱਧ ਮਾਰੋ, ਇਹ ਜਿਉਂਦਾ ਨਹੀਂ ਰਹਿਣਾ ਚਾਹੀਦਾ। ਜਦੋਂ ਇਹ ਸਭ ਕੁਝ ਹੋ ਰਿਹਾ ਹੁੰਦਾ ਤਾਂ ਅਚਾਨਕ ਇਸ ਦੀ ਤੇਰਾਂ ਸਾਲਾ ਬੇਟੀ ਦੀ ਅੱਖ ਖੁੱਲ੍ਹ ਜਾਂਦੀ ਹੈ ਤੇ ਉਹ ਇਹਨਾਂ ਨੂੰ ਦੇਖ ਲੈਂਦੀ ਹੈ ਤੇ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕਰਦੀ ਹੈ, ਪਰ ਇਹ ਦੋਨਾਂ ਦੀ ਸ਼ਰਾਬ ਪੀਤੀ ਹੁੰਦੀ ਹੈ। ਸ਼ਰਾਬ ਪੀਤੇ ਵਿੱਚ ਜਦੋਂ ਅਨਿਲ ਦੀ ਕੁੜੀ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰਦੀ ਹੈ, ਕਹਿੰਦੀ ਹੈ ਕਿ ਮੇਰੇ ਪਿਤਾ ਨੂੰ ਨਾ ਮਾਰੋ, ਤਾਂ ਉਸ ਹਫੜਾ ਦਫੜੀ ਦੇ ਵਿੱਚ ਅਮੋਦ ਤੋਂ ਚਾਕੂ ਆਪਣੀ ਬਾਂਹ ਤੇ ਵੱਜ ਜਾਂਦਾ ਹੈ ਤੇ ਉਸ ਦੀ ਨਾੜ ਕੱਟੀ ਜਾਂਦੀ, ਤਾਂ ਉਹ ਅਨਿਲ ਦੇ ਘਰੋਂ ਭੱਜਦੇ ਨੇ। ਭੱਜਣ ਤੋਂ ਬਾਅਦ ਅਮੋਦ ਗੁਪਤਾ ਦਾ ਜੋ ਖੂਨ ਹੁੰਦਾ ਉਹ ਜ਼ਿਆਦਾ ਵਹਿ ਜਾਂਦਾ ਹੈ ਤੇ ਇਹ ਮਰੀਜ਼ ਵੀ ਹੁੰਦਾ ਹੈ।
ਖੂਨ ਜ਼ਿਆਦਾ ਵਹਿਣ ਦੇ ਨਾਲ ਇਹ ਬੇਹੋਸ਼ ਹੋ ਜਾਂਦਾ ਤੇ ਡਿੱਗ ਪੈਂਦਾ ਹੈ, ਪਰ ਮੋਹਿਤ ਇਸ ਨੂੰ ਛੱਡ ਕੇ ਭੱਜ ਜਾਂਦਾ ਹੈ। ਜਦੋਂ ਅਮੋਦ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਡਾਕਟਰ ਕਹਿੰਦੇ ਨੇ ਕਿ ਇਸ ਦੀ ਮੌਤ ਹੋ ਗਈ, ਪਰ ਮੋਹਿਤ ਉੱਥੋਂ ਭੱਜ ਜਾਂਦਾ ਹੈ। ਮੋਹਿਤ ਨੂੰ ਲੱਗਦਾ ਤੇ ਤਨੂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ ਕਾਨੂੰਨ ਦੇ ਸਕੰਜੇ ਦੇ ਵਿੱਚ ਫਸ ਹੀ ਜਾਂਦਾ ਹੈ। ਜਦੋਂ ਮੋਹਿਤ ਪੁਲਿਸ ਦੇ ਹੱਥ ਚੜ੍ਹ ਜਾਂਦਾ ਤਾਂ ਮੋਹਿਤ ਸਾਰੀ ਕਹਾਣੀ ਬਿਆਨ ਕਰਦਾ ਹੈ। ਇਹ ਕੇਸ ਪੁਲਿਸ ਨੇ ਬਹੱਤਰ ਘੰਟਿਆਂ ਦੇ ਵਿੱਚ ਸੁਲਝਾ ਦਿੱਤਾ ਸੀ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਤੇ ਕੇਸ ਦਰਜ ਕਰ ਲਿੱਤਾ। ਪਰ ਅਫਸੋਸ ਕਿ ਇੱਕ ਪੁੱਤਰ ਦੀ ਪ੍ਰਾਪਤੀ ਲਈ ਇੱਕ ਪਤਨੀ ਨੇ ਆਪਣੇ ਪਤੀ ਨੂੰ ਮਰਵਾ ਦਿੱਤਾ। ਇਸ ਘਟਨਾ ਦੇ ਵਿੱਚ ਦੋ ਜਣਿਆਂ ਦੀ ਮੌਤ ਹੋ ਗਈ ਤੇ ਤਿੰਨ ਜਾਣੇ ਜੇਲ੍ਹ ਦੇ ਅੰਦਰ ਚਲੇ ਗਏ ਤੇ ਦੋ ਬੇਟੀਆਂ ਅਨਾਥ ਹੋ ਗਈਆਂ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਘਟਨਾ ਨੇ ਕਈ ਘਰ ਬਰਬਾਦ ਕਰ ਦਿੱਤੇ ਸਿਰਫ ਇੱਕ ਪੁੱਤਰ ਦੀ ਲਾਲਸਾ ਲਈ, ਤੇ ਇਹ ਤਨੂ ਦਾ ਸੁਪਨਾ ਸੁਪਨਾ ਹੀ ਰਹਿ ਗਿਆ। ਸ਼ਾਇਦ ਸਾਰੀ ਉਮਰ ਉਸ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੋਵੇਗੀ, ਪਰ ਜੋ ਉਸ ਦਾ ਹੱਸਦਾ ਬਸਦਾ ਪਰਿਵਾਰ ਸੀ ਉਹ ਵੀ ਉੱਜੜ ਗਿਆ। ਜਾਣੀ ਤਨੂ ਨੇ ਆਪਣੇ ਹੱਥਾਂ ਦੇ ਨਾਲ ਆਪਣੀ ਜੋ ਇੱਕ ਚੰਗੀ ਜ਼ਿੰਦਗੀ ਸੀ ਉਸ ਨੂੰ ਬਰਬਾਦ ਕਰ ਦਿੱਤਾ, ਆਪਣੇ ਪਤੀ ਨੂੰ ਮਰਵਾ ਦਿੱਤਾ ਤੇ ਆਪ ਖੁਦ ਇਸ ਜੁਰਮ ਦੇ ਵਿੱਚ ਜੇਲ੍ਹ ਵਿੱਚ ਚਲੀ ਗਈ। ਸੋ ਇਹ ਸਾਰੀ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਕਿੱਦਾਂ ਕਿੱਦਾਂ ਦੇ ਕ੍ਰਾਈਮ ਹੋ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਇਸ ਲਈ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।